ਵੀਡੀਓ ਦੇ ਵਿੱਚ ਇੱਕ ਇੱਕ ਗੱਲ ਸੁਣ ਵਾਲੀ ਆ ਦੋਸਤੋ ਤੇ ਸ਼ੇਅਰ ਵੀ ਕਰਿਓ ਅਜੇ ਸਾਡੇ ਪਿੰਡ ਦੇ ਪੰਜਾਬ ਦੇ ਲੋਕਾਂ ਨੂੰ ਗ੍ਰਾਮ ਸਭਾ ਦਾ ਹੀ ਪਤਾ ਨਹੀਂ ਆ ਤਾਂ ਉਹਦੇ ਤੇ ਅਮਲ ਕੀ ਕਰਨਾ ਬਹੁਤ ਵੱਡੇ ਪੰਜਾਬ ਦੇ ਲੋਕਾਂ ਦਾ ਹਿੱਸਾ ਜਿਹੜਾ ਸੀ ਆਪਣੇ ਆਪ ਨੂੰ ਪੜੇ ਲਿਖੇ ਕਹਾਉਂਦੇ ਆ ਤੇ ਜਿੱਥੇ ਸ਼ਬਦ ਗੁਰੂ ਹੈ ਉਥੇ ਅਗਿਆਨੀਆਂ ਦੇ ਦੌਰ ਦੇ ਤੌਰ ਤੇ ਅਸੀਂ ਵਿਚਰ ਰਹੇ ਹਾਂ ਸਾਡੀ ਜ਼ਿੰਦਗੀ ਨਾਲ ਜੁੜੀਆਂ ਗੱਲਾਂ 'ਚ ਕਦੇ ਟ్రਾਈਬਲ ਬੈਲਟ 'ਚ ਜਾ ਕੇ ਦੇਖੋ ਕਬਾਇਲੀ ਬੈਲਟ 'ਚ ਉਹਨਾਂ ਨੂੰ ਪੁੱਛੋ ਗ੍ਰਾਮ ਸਭਾ ਕੀ ਹੈ ਉਹ ਕਹਿੰਦਾ ਇਹੀ ਸਾਡੀ ਸਰਕਾਰ ਆ ਸੀ ਕਿਸੇ ਨੂੰ ਨਹੀਂ ਜਾਣਦੇ ਪ੍ਰਧਾਨ ਮੰਤਰੀ ਨੂੰ ਅਸੀਂ ਕਿਸੇ ਰਾਸ਼ਟਰਪਤੀ ਨੂੰ ਨਹੀਂ ਜਾਣਦੇ ਅਸੀਂ ਕਿਸੇ ਚੀਫ ਮਿੰਿਸਟਰ ਨੂੰ ਨਹੀਂ ਜਾਣਦੇ ਗ੍ਰਾਮ ਸਭਾ ਦਾ ਮਤਲਬ ਹੈ ਪਿੰਡ ਦੀ ਸੰਗਤ ਸਵਿਧਾਨਕ ਰੁਤਬਾ ਇਹਨੂੰ ਸਵਿਧਾਨਕ ਰੁਤਬੇ ਦੇ ਤੌਰ ਤੇ ਜੇ ਬੈਠਣ ਲੱਗੋਗੇ ਤੁਹਾਡੀ ਇਹਦੇ ਸਾਹਮਣੇ ਛੱਲ ਜ਼ਮੀਨ ਵੀ ਹੈ ਸ਼ਾਮ ਨਾਲ ਜ਼ਮੀਨੋਂ ਕੀ ਕਰਦੇ ਨੇ ਕਿ ਪੰਚਾਇਤ ਤੋਂ ਮਤਾ ਪਵਾ ਲੈਂਦੇ ਨੇ ਪੰਚਾਇਤ ਖਰੀਦੀ ਵੀ ਜਾ ਸਕਦੀ ਹੈ ਪੰਚਾਇਤ ਡਰਾਈ ਵੀ ਜਾ ਸਕਦੀ ਹੈ ਇਹ ਕੋਈ ਬੜੀ ਗੱਲ ਨਹੀਂ ਹੈ ਜਿੱਥੇ ਮਰਜ਼ੀ ਪੰਜ ਬੰਦਿਆਂ ਨੂੰ 10 ਬੰਦਿਆਂ ਨੂੰ ਖਰੀਦਣਾ ਤੇ ਟਰਾਉਣਾ ਉਕੀ ਦਾ ਪਰਚਾ ਪਾ ਦੋ ਕਾਸੇ ਦਾ ਪੰਜਾਬ ਚ ਰੂਟੀਨ ਗੱਲ ਆ ਇਹ ਕੋਈ ਬਹੁਤ ਬੜੀ ਨਹੀਂ ਪਰ ਜਿਹੜਾ ਸਵਾਲ ਗ੍ਰਾਮ ਸਭਾ ਦਾ ਹੁੰਦਾ ਹੈ ਇਸ ਲਈ ਸਾਰਾ ਪਿੰਡ ਐ ਜੇ ਗ੍ਰਾਮ ਸਭਾ ਸੰਗਤ ਚ ਬਰਕਤ ਕਿਉਂ ਆਇਆ ਸੰਗਤ ਨੂੰ ਰੱਬ ਦਾ ਰੂਪ ਕਿਉਂ ਮੰਨਿਆ ਜਾਂਦਾ ਹੈ ਅੱਜ ਤੱਕ ਦੁਨੀਆ ਚ ਨਾ ਸੰਗਤ ਨੂੰ ਕੋਈ ਖਰੀਦਣ ਵਾਲਾ ਜੰਮਿਆ ਤੇ ਨਾ ਡਰਾਉਣ ਵਾਲਾ ਜੰਮਿਆ ਇਸੇ ਕਰਕੇ ਉਹ ਗ੍ਰਾਮ ਸਭਾ ਸੰਗਤ ਦਾ ਰੂਪ ਹੈ ਆਪਣੇ ਆਪਣੇ ਪਿੰਡਾਂ ਚ ਕਿਰਪਾ ਕਰਕੇ ਚਾਹੇ ਪੰਚਾਇਤਾਂ ਜਿੰਨੀਆਂ ਸਹਿਮਤ ਨੇ ਉਹ ਵੀ ਤੇ ਬਾਕੀ ਵੀ ਪੰਚਾਇਤ ਸਰਪੰਚ ਤੇ ਪੰਚ ਨੂੰ ਸਸਪੈਂਡ ਕਰ ਸਕਦਾ ਡੀਡੀਪੀਓ ਗ੍ਰਾਮ ਸਭਾ ਨੂੰ ਸਸਪੈਂਡ ਨਾ ਪ੍ਰਧਾਨ ਮੰਤਰੀ ਤੇ ਨਾ ਰਾਸ਼ਟਰਪਤੀ ਨਾ ਚੀਫ ਮਿਨਿਸਟਰ ਕਿਸੇ ਦੀ ਕੋਈ ਔਕਾਤ ਨਹੀਂ ਇਹ ਪਰਮਾਨੈਂਟ ਸਸਤਾ ਹੈ ਇਸ ਲਈ ਜਿੰਨੇ ਕ ਸੰਵਿਧਾਨਕ ਹੱਕ ਵੀ ਸਾਡੇ ਕੋਲ ਪੈਦਾ ਨੇ ਕਾਨੂੰਨ ਉਹ ਤੋਂ ਉਹਨੂੰ ਵਰਤੀਏ ਉਹਨੂੰ ਹਥਿਆਰ ਦੇ ਤੌਰ ਦੇ ਉੱਤੇ ਜਿਵੇਂ ਜਿਵੇਂ ਵਰਤਣ ਲੱਗਾਗੇ ਤਿਵੇਂ ਤਿਵੇਂ ਅਗਲੇ ਪੜਾ ਖੁੱਲਣਗੇ ਅਗਲੀਆਂ ਗੱਲਾਂ ਆਮ ਆਉਣਗੀਆਂ